29 ਸਤੰਬਰ 2024 ਨੂੰ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਹੋਈਆਂ ਸੀ ਸਨੇਚਿੰਗ ਦੀਆਂ ਜੋ ਕਿ ਥਾਣਾ ਮੁਕੰਪੁਰਾ ਥਾਣਾ ਮਕਬੂਲਪੁਰ ਅਤੇ ਥਾਣਾ ਸੁਲਤਾਨਬੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੈਚ ਹੋਇਆ ਸੀ ਇਹ ਵਾਰਦਾਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕਦਮੇ ਦਰਜ ਹੋਏ ਸੀ ਮੁਕਦਮਾ ਨੰਬਰ 73/24 ਥਾਣਾ ਮਕਬੂਲਪੁਰਾ ਮਕਦਮਾ ਨੰਬਰ 111/24 ਮਕਬੂਲਪੁਰਾ ਤੇ ਮਕਦਮਾ ਨੰਬਰ 121/24 थाना ਸੁਲਤਾਨਪੁਰਾ ਤੇ ਮੋਕੰਪੁਰਾ ਪੁਲਿਸ ਨੇ ਟੀਮਸ ਬਣਾਈਆਂ ਅ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਤਹਿਤ ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਦਾ ਨਾਮ ਹੈ ਸਰਗੰਦੀਪ ਸਿੰਘ, ਗੁਰਜੀਤ ਸਿੰਘ, ਆਸ਼ੀਸ਼, ਅੰਮ੍ਰਿਤ ਤੇ ਦਿਲਪ੍ਰੀਤ ਸਿੰਘ। ਇੱਕ ਉਹਨਾਂ ਵਿੱਚੋਂ ਪੰਜਾਂ 'ਚੋਂ ਇੱਕ ਜੁਵਨਾਈਲ ਹੈ ਜਿਹੜਾ ਅਸੀਂ ਨਾਮ ਡਿਸਕਲੋਸ ਨਹੀਂ ਕਰ ਸਕਦੇ। ਤੇ ਸਾਨੂੰ ਜੋ ਪਤਾ ਚੱਲਿਆ 6 ਮੈਂਬਰੀ ਗਰੋ ਹੈਗਾ ਜਿਹੜਾ अर्ਲੀ ਮਾਰਨਿੰਗ ਵਾਰ ਦਾ ਤਾਂ ਕਰਦਾ ਸੀ ਸਨੈਚਿੰਗ ਦੀਆਂ ਤੇ ਇੱਕ ਮੁੰਡਾ ਫਰਾਰ ਹੈ। ਤੇ ਜਿਹੜਾ ਜੁਵਨਾਈਲ ਹੈ ਉਹਨੂੰ ਅਸੀਂ ਲੁਧਿਆਣਾ ਜੁਵਨਾਈਲ ਹோம் ਭੇਜਤਾ ਹੈ। ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੱਤਾਂ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਦੱਸਿਆ ਇੱਕ ਐਕਟਿਵਾ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਏ ਹੈ ਉਹ ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ ਉਹ ਜਿਹੜਾ ਸਨੇਚ ਹੋਇਆ ਸੀ ਉਹ ਵੀ ਹੋ ਗਿਆ ਤੇ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਏ ਹੈ ਤੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਥੈਂਕ ਯੂ ਏ ਬੇਸਿਕਲੀ ਬੀ ਡਿਵੀਜ਼ਨ ਏਰੀਆ ਸੁਲਤਾਨਵਿੰਡ ਏਰੀਆ ਤੇ ਮੁਕੰਪੁਰ ਏਰੀਆ ਤੇ ਬੱਲਾ ਏਰੀਆ ਦੇ ਵਿੱਚ ਇਹ ਜ਼ਿਆਦਾਤਰ ਵਾਰ ਦਾ ਟਕਰਦੇ ਅਸੀਂ ਸਾਰੇ ਸੀਸੀਟੀਵੀ ਕੈਮਰਾਜ਼ ਵਗਰਾਂ ਐਕਸਪਲੋਰ ਕੀਤੇ ਸੀਗੇ ਤੇ ਉਹਦੇ ਵਿੱਚ ਵੀ ਸਾਹਮਣੇ ਆਏ ਜੁਮਨੈਲ ਅੰਡਰ 18 ਹਾਂਜੀ ਉਹ ਫੜਦਾ ਸੀ ਜਾਂ ਉਹ ਉੱਪਰ ਦਾ ਸੀ ਕਿੱਥੋਂ ਦੇ ਰਹਿਣ ਏਸੀ ਏਰੀਆ ਤੇ ਰੈਨਵਲੇ ਸੁਲਤਾਨਵਿੰਦ ਡੀਪ ਡਿਵੀਜ਼ਨ ਦੇ ਰੈਨਵਲੇ ਤੇ ਸਾਰਾ ਵਾਰਦਾਤਾ ਕਿਦਾਂ ਕਰਦੇ ਸੀਗੇ ਸਾਰੇ ਇਹ ਅਰਲੀ ਮਾਰਨਿੰਗ ਕਰਦੇ ਸੀਗੇ ਵਾਰਦਾਤਾ ਅਰਾਊਂਡ 1:3 2 ਵਜੇ ਸ਼ੁਰੂ ਹੁੰਦੇ ਸੀ ਤੇ 4-5 ਵਜੇ ਤੱਕ ਸਵੇਰੇ ਵਾਰਦਾਤਾ ਕਰ ਲੈਂਦੇ ਸੀ ਟਾਰਗੇਟ ਜਿਹੜੇ ਰਾਗੀ ਰਹਿੰਦੇ ਸੀ ਜਾਂ ਕੋਈ ਆਪਣੇ ਕੋਈ ਕੰਮ ਤੇ ਜਾ ਰਿਹਾ ਹੈ ਕੋਈ ਕੰਮ ਤੋਂ ਆ ਰਿਹਾ ਉਹ ਬੇਸਿਕਲੀ ਜ਼ਿਆਦਾ ਟਾਰਗੇਟ ਕਰਦੇ ਸੀ ਹਾਲੇ ਬੇਸਿਕਲੀ ਅਸੀਂ ਜਿਹੜਾ ਸੰਡੇ ਮਾਰਨਿੰਗ ਹੋਈਆਂ ਸੀ ਉਹ ਤਾਂ ਅਸੀਂ ਰਿਕਵਰ ਕਰ ਲਈਆਂ ਤਿੰਨੋਂ ਵਾਰਦਾਤਾ ਤੇ ਆਪ ਹੋਰ ਵੀ ਅਸੀਂ ਉਹਨਾਂ ਦਾ ਪੁਲਿਸ ਰਿਮਾਂਡ ਲੱਤਾ ਤੇ ਮਾਨਯੋਗ ਅਦਾਲਤ ਨੇ ਧੋਦਨ ਦਾ ਦਿੱਤਾ ਪੁਲਿਸ ਰਿਮਾਂਡ ਤੇ ਅਸੀਂ ਹੁਣ ਪੱਤੇ ਦਰਜ ਇਹਨਾਂ ਦੀ ਏਕੀ ਹੈ ਇਹਨਾਂ ਦੀ ਬੈਕਗ੍ਰਾਉਂਡ ਵੀ ਹੈ ਥੋੜੀ ਜਿਹੜੇ ਤਾਂ ਫੜੇ ਗਏ ਐ ਦੋ ਹੈਗੇ ਐ 23 24 ਸਾਲ ਦੇ ਤੇ ਦੋ 18 ਸਾਲ ਦੇ ਇਹ ਕਰਦੇ ਕੀ ਸੀ ਇਸ ਤੋਂ ਇਲਾਵਾ ਇਹ ਕੁਝ ਨਹੀਂ ਕਰਦੇ ਜੀ ਇਹ ਬੇਲੇ ਰਹਿੰਦੇ ਜਿਸ ਤੇ ਚੋਰੀ ਕਰਨਾ ਆਉਂਦੇ ਸੀ ਉਹ ਵੀ ਇਹਨਾਂ ਦੇ ਆਪਣੇ ਹੀ ਉਹ ਵੀ ਚੋਰੀ ਕਰ ਸੀ ਉਹ ਅਸੀਂ ਆਰਟੀ ਆਫਿਸ ਤੋਂ ਵੈਰੀਫਾਈ ਕਰ ਰਹੇ ਆ ਪਹਿਲਾਂ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੈ ਇਹ ਫ੍ਰੈਸ਼ਰ ਸੀ ਜਿਹੜੀਆਂ ਦੋਨਾਂ ਨੂੰ ਆਕਰਦੇ ਸੀ ਇਹ ਗਾਂ ਜਿਸ ਨੂੰ ਇਹਨੂੰ ਵੇਚਦੇ ਸੀ ਉਹ ਆਇਆ ਟੂ अर्ਲੀ ਟੂ ਸੇ ਹਲੇ ਤਾਂ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੀ ਹੈ ਜੀ ਤੇ ਰਿਮਾਂਡ ਲਿੱਤਾ ਸਾਨੂੰ ਹੁਣ ਸਪੋਕੀ ਸਪਾਰਟ ਕਰਾਂਗੇ ਦੇਖੋ ਜਿਸ ਆਪ ਨੇ ਇਹਨਾਂ ਨੇ ਕੀਤੀਆਂ ਅਸੀਂ ਐਕਸਪਲੋਰ ਤਾਂ ਕਰਾਂਗੇ ਤੇ ਹੋਰ ਵੀ ਥਾਣਿਆਂ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਥਾਣੇ 'ਚ ਇਹਨਾਂ ਨੇ ਵਾਰਦਾਤਾਂ ਕੀਤੀ ਹਲੇ ਤਾਂ ਜਿਹੜੀ ਇਹਨਾਂ ਨੇ ਉਹਨਾਂ ਕੀਤੀਆਂ ਪ੍ਰੀਲੀਮਿਨਰੀ ਉਹ ਅਸੀਂ ਤੁਹਾਨੂੰ ਦੱਸ ਰਹੀ ਹਾਂ ਜੇ ਤੁਸੀਂ ਕਿ ਅਰਲੀ ਮਾਰਨਿੰਗ ਕਰਦੇ ਸੀ ਖਾਸ ਕਰਕੇ ਜਿਹੜੇ ਧਾਰਮਿਕ ਸਥਾਨਾਂ ਦੇ ਮੱਥਾ ਪੂ ਦੇਖ ਕੇ ਜਾਂਦੀ ਸੰਗਤ ਉਹਨਾਂ ਨੂੰ ਟਾਰਗੇਟ ਕੀਤਾ ਹਾਲੇ ਤਾਂ ਕੋਈ ਧਾਰਮਿਕ ਸਥਾਨ ਵਾਲੀ ਸੰਗਤ ਦਾ ਕੋਈ ਸਾਹਮਣੇ ਨਹੀਂ ਆਇਆ ਪਰ ਪੋਸਿਬਿਲਟੀ ਹੈਗੀ ਹੈ ਉਹ ਅਸੀਂ ਤੁਹਾਨੂੰ ਕਰਕੇ ਹਾਲੇ ਮੈਡੀਕਲ ਕਰਾ ਕੇ ਮੈਡੀਕਲ رپورਟ ਨਹੀਂ ਆਲੇ ਪਹਿਲਾਂ ਵੀ ਸੁਲਤਾਨਪੁਰ ਦੇ ਏਰੀਏ ਦੇ ਵਿੱਚ ਲੁੱਟਾਂ ਖੋਹ ਕਰਨ ਵਾਲੇ ਫੜੇ ਹੁਣ ਫੇਰ ਉੱਥੇ ਫੜੇ ਹੁਣ ਫੇਰ ਉੱਥੋਂ ਫੜੇ ਲੁੱਟਾਂ ਖੋਹਣ ਕਰੇ ਪੁਲਿਸ ਦੀ ਮੁਸਤਦੀ ਕੱਟੀ ਨਹੀਂ ਪੁਲਿਸ ਦੀ ਮੁਸਤਦੀ ਨਹੀਂ ਕੱਟੀ ਅਸੀਂ ਤਾਂ ਮੁਸਤੈਦ ਹੈਗੇ ਆ ਤਾਂ ਹੀ ਅਸੀਂ ਫੜੇ ਆ ਜੇ ਮੁਸਤੈਦ ਨਾ ਹੁੰਦੇ ਫੇਰ ਫੜੇ ਨਾ ਜਾਂਦੇ ਅਸੀਂ ਤਾਂ ਤਿੰਨ ਥਾਣੇ ਦੇ ਕੇਸ ਦੇ ਟ੍ਰੇਸ ਕਰ ਲਏ ਜੀ ਜਿਵੇਂ ਕਿ ਵੱਲਾ ਸੋਜੀ ਮੰਡੀ ਸਿਰਸਿਰੇ ਜਾਂਦੇ ਨੇ ਲੋਕ ਸਬਜ਼ੀ ਖਰੀਦਣ ਲਈ ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ ਉਹਨਾਂ ਲਈ ਸਪੈਸ਼ਲੀ ਅਸੀਂ ਜਿਵੇਂ ਅੱਜਕੱਲ ਮੰਡੀਆਂ ਦਾ ਸੀਜ਼ਨ ਹੈ ਅਸੀਂ ਸਪੈਸ਼ਲੀ ਪੀਸੀਆਰ ਬੈਂਚ ਲਾਈਆਂ ਨਾਲ ਥਾਣੇ ਦੀ ਵੀ ਉੱਥੇ ਜਿਹੜਾ ਡਿਊਟੀ ਆਫਸਰ ਹੁੰਦਾ ਥਾਣੇ ਦਾ ਉਸ ਸਪੈਸੀਫਿਕਲੀ ਅਸੀਂ ਉੱਥੇ ਪੈਟਰੋਲਿੰਗ ਲਈ ਲਾਈਏ